ਨਾ ਦਵਾਈਆਂ ਦਵਾਈਆਂ ਦੀ ਦੁਕਾਨ ਹੁੰਦੀ
ਧਰਮਕੋਟ ਰੋਡ ਤੇ ਹੈ
ਟੀਕਾ ਲਾਉ ਟੀਕਾ ਲਾਉਣੀ ਆ
ਨਹੀਂ ਕੈਪਸੂਲ ਪ੍ਰਾਈਵੇਟ ਜ਼ਿਆਦਾ ਵਿਕਦੇ
ਟੀਕਾ ਲਾਓ
ਗੋਲੀ ਦਾ ਟੀਕਾ ਲਾਉਣੀ
ਆ ਦੁਕਾਨ ਦਾ ਨਾ ਹੋਵੇ ਜ਼ਿਆਦਾ ਹਾਂ ਦੁਕਾਨ ਤੋਂ ਲੈ ਕੇ ਆਈ ਉਹ ਕਿ ਮੈਡੀਕਲ ਸਟੋਰ ਵਾਲੇ ਦਾ ਨਾਂ ਹੋਊਗਾ ਇਹਨੂੰ ਸਹੀ ਨਾ ਪੁੱਛੋ ਕਿਹੜੀ ਦੁਕਾਨ ਪ੍ਰ- ਕਰਿਆਨੇ ਦੀ ਆ ਘਰ ਦਾ ਘਰੇ ਕੋਈ ਗਲੀ ਚ ਵੇਚਦਾ।
ਨਹੀਂ ਪ੍ਰੈਗਾ ਕੈਪਸੂਲ ਤੂੰ ਪ੍ਰੀਤ ਮੈਡੀਕਲ ਤੋਂ ਲੈ ਕੇ ਆਈ ਆ ਹੈ ਪ੍ਰੀਤ ਮੈਡੀਕਲ ਜਿਹੜਾ ਹਾਂ ਪ੍ਰੀਤ ਮੈਡੀਕਲ ਹਾਲ ਕਿੱਥੇ ਆ? ਹੈ
ਤੂੰ ਕਿਹੜੇ ਘਰੋਂ ਘਰੋਂ ਲੈ ਕੇ ਆਈ ਕਿਸੇ ਦੇ ਕਿ ਕਿਸੇ ਦੁਕਾਨ ਤੋਂ ਲੈ ਕੇ ਆਈ?
ਕਿਵੇਂ ਦੁਕਾਨ ਤੋਂ ਲੈ ਕੇ ਆਈ ਆ ਦੁਕਾਨ ਤੋਂ ਲੈ ਕੇ ਆਈ ਆ ਘਰੋਂ ਕਿੰਨੇ ਦਾ ਦਿੱਤਾ ਪਤਾ ਉਹਨੇ 200 ਦਾ ਕਿ 150 ਦਾ?
ਕਿੱਥੋਂ ਲੈ ਆਈ ਆ ਚੱਲ ਕਿੱਥੋਂ ਲੈ ਆਈ ਆ? ਨਹੀਂ ਉਹ ਮੇਰੇ ਤੋਂ ਅੱਠੇ ਨਹੀਂ ਮਿਲਦੇ ਦੋ ਤਿੰਨ ਹੀ ਲਈ ਹੋਣੀ ਆ।
ਹਾਂ ਕਿੰਨੇ
ਦੋ ਤਿੰਨ ਹੀ ਲਈ ਉਹਨੇ ਉਹਨੇ ਪੈਸੇ ਨਹੀਂ ਤੇ ਘੋੜੇ ਕੱਟ ਪੱਤਾ ਲਿਆਉਣੇ
ਦੋ ਲੈ ਗਈ
ਕਿੰਨੇ ਦੇ ਕਿੰਨੇ ਦੇ ਲਿਆਂਦੇ ਸੀ ਦੋ ਲਿਆਂਦੇ ਸੀ ਕਿੰਨੇ ਦੇ? ਹਾਂ
ਹੀਰਾ ਨਾਲ ਦਾ ਚੱਲਦਾ ਹੁੰਦਾ ਉੱਥੇ।
ਵੀਹਾਂ ਦੇ ਦੋ ਆ ਵੀਹਾਂ ਦੇ ਦੋ ਦਿੱਤੇ ਆ ਉਹ ਹੁੰਦੇ- ਵੀਹਾਂ ਦੇ ਦੋ
ਮਸੀਤਾ ਕਿੰਨੇ ਦੇ ਪੱਤੇ ਦੋ ਕਿੱਥੋਂ ਦੇ
ਵੀਹਾਂ ਦੇ ਦੋ ਹੀ 100 ਰੁਪਏ ਦਾ ਪੱਤਾ।
ਹਾਂ 100 ਰੁਪਇਆ ਬੱਤਾ
ਨਹੀਂ ਦੋ ਦੋ ਕੈਪਸੂਲ।
ਅੱਛਾ 20 ਦੇ ਦੋ ਮੈਂ ਕਿਹਾ ਕਿਤੇ 100 ਰੁਪਏ 10 ਰੁਪਏ ਦਾ ਇੱਕ।
ਹੂੰ
ਗੱਲ ਸੁਣ ਮੇਰੀ ਜਿਹੜੇ ਬੰਦੇ ਤੋਂ ਤੂੰ ਕੈਪਸੂਲ ਲੈ ਕੇ ਆਈ ਆ ਉਹ ਮੈਡੀਕਲ ਸਟੋਰ ਵਾਲਾ ਆ ਕਿ ਕਿਸੇ ਦੇ ਘਰੋਂ ਲੈ ਕੇ ਆਈ ਆ? ਮੈਡੀਕਲ ਸਟੋਰ ਵਾਲਾ? ਘਰੋਂ ਲੈ ਕੇ ਆਈ ਆ?
ਨਹੀਂ ਯਾਰ, ਦੁਕਾਨ ਪੁੱਛ ਲੈ ਕਿਹੜੀ ਹੈ ਕੋਈ ਕਾ- ਕਾਸੇ ਦੀ ਹੋਵੇ।
ਦੁਕਾਨ ਕਾਹਦੀ ਆ ਉਹਦੀ? ਦਵਾਈਆਂ ਦੀ ਦੁਕਾਨ ਆ? ਕਾਹਦੀ ਦੁਕਾਨ ਆ? ਕਰਿਆਨੇ ਦੀ ਆ ਦਵਾਈਆਂ ਦੀ ਆ ਜਾਂ ਕਿ ਘਰੋਂ ਕੌਣ ਬੰਦਾ ਪ੍ਰੀਤ ਆ ਜਿਹੜਾ ਉਹ ਕਾਹਦਾ ਕੰਮ ਕਾਹਦਾ ਕਰਦਾ ਪ੍ਰੀਤ ਕਾਹਦਾ ਕੰਮ ਕਰਦਾ?
ਤੁਹਾਡੀ ਗਲੀ 'ਚ ਵੇਚਦਾ ਕੋਈ ਕਿ ਪਾਸੇ ਵੇਚਦਾ ਕੋਈ?
ਪ੍ਰੀਤ ਜਿਹੜਾ ਜੀ ਤੋਂ ਪ੍ਰੀਤ ਤੋਂ ਕੈਪਸੂਲ ਲੈ ਕੇ ਆਈ ਪੁੱਤ ਤੂੰ ਕੰਮ ਕੀ ਕਰਦਾ ਉਹ ਉਹ ਦਵਾਈਆਂ ਵੇਚਦਾ ਕਿਸੇ ਉਹਦਾ ਹਸਪਤਾਲ 'ਚ ਲੱਗਿਆ ਕੀ ਕਰਦਾ ਉਹ?
ਪ੍ਰੀਤ ਕਿੱਥੇ ਰਹਿੰਦਾ ਹੈ? ਫਿਰ ਉੱਥੇ ਪਤਾ ਲੱਗ ਜੂ ਆਪਾਂ ਨੂੰ ਅੰਦਾਜ਼ਾ ਲੱਗ ਜੂ ਵੀ ਉੱਥੇ ਕਿਹੜੀ ਦੁਕਾਨ ਹੈ ਜਾਂ
ਕੀ ਕੰਮ ਕਰਦਾ ਆਹ ਕੈਮਰਾ ਬੰਦ ਕਰਤਾ ਖੁੱਲ ਕੇ ਦੱਸ ਆਵੇ ਕੈਮਰਾ ਹੈ ਨਹੀਂਗਾ ਪ੍ਰੀਤ ਕੀ ਕੰਮ ਕਰਦਾ?
ਪ੍ਰੀਤ ਵਾਲਾ ਪ੍ਰੀਤ ਵਾਲਾ ਕਿੱਥੇ ਕੁ ਹੈ? ਪ੍ਰੀਤ ਵਾਲਾ ਪੁੱਛੀ ਨਹੀਂ ਪ੍ਰੀਤ
ਕੈਮਰਾ ਹੈ ਨਹੀਂ ਆਵੇ ਲੈ ਬੰਦ ਕਰਤਾ। ਕੀ ਕੰਮ ਕਰਦਾ ਪ੍ਰੀਤ? ਕੀ ਕੰਮ ਕਰਦਾ?
ਆਹੋ ਉਹ ਤਾਂ ਪਤਾ ਹੁਣ ਅਸੀਂ ਤਾਂ ਇਹ
ਕੁਛ ਨਹੀਂ ਕਰਦਾ। ਹਾਂ
ਮਹੱਲੇ ਜਾ ਮਹੱਲੇ 'ਚ ਰਹਿੰਦਾ ਤੁਹਾਡੇ ਮਹੱਲੇ 'ਚ
ਪੁੱਛਦੇ ਆ ਇਹਨੂੰ
ਮੱਲੇ ਹੀ ਰਹਿੰਦਾ
ਵੇਚਦਾ ਨਾ? ਮਹੱਲੇ 'ਚ ਵੇਚਦਾ ਕਿ ਦੁਕਾਨ ਤੇ?
ਜੇ ਹੁਣ ਆਪਾਂ ਚੱਲੇ ਤੂੰ ਨਾਲ ਚੱਲ ਕੇ ਦੱਸ ਸਕਦੀ ਪੁੱਤ ਨਾਲ ਚੱਲ ਕੇ ਘਰ ਦਿਖਾ ਸਕਦੀ ਉਹਦਾ ਹੈ?
ਮਹੱਲੇ 'ਚ ਕਿ ਦੁਕਾਨ ਤੇ ਆ? ਤੇ ਰਹਿੰਦੀ ਕਿੱਥੇ ਆ ਤੂੰ? ਰਹਿੰਦੀ ਕਿੱਥੇ ਆ?
ਅੱਧਾ ਘੰਟਾ ਅੱਧਾ ਤੂੰ ਐ ਕਰ ਅੱਧਾ ਘੰਟਾ ਆਰਾਮ ਹੈ
ਉੱਥੇ ਛੱਡ ਦੋ 10 ਮਿੰਟ ਨੂੰ
ਬੈਠ ਵੇਲਾ ਦਾ ਭੈਣ
ਹੈ
ਇਹ
ਭੈਣ ਮੇਰੀ ਸਿੱਧੀ ਬੈਠ
ਕੀ ਨਾਮ ਆ
ਇਹ ਭੈਣ ਭਰਾ ਹੀ ਇਹਨਾਂ ਕੰਮਾਂ ਤੇ ਇਹ ਕੰਮ ਤੇ।
ਆਹ ਦੇਖੋ ਜੀ ਇਹ ਪੰਜਾਬ ਦੇ ਹਾਲਾਤ।
ਪਰੀ ਇੱਕ ਪਰਾਗਾ ਖਾਦਾ ਇਹਨੇ ਅ- ਅ- ਕਿੰਨੇ
ਨਹੀਂ ਇੱਕ ਨਹੀਂ ਖਾਦਾ ਜਿਆਦੇ ਖਾਦੇ ਆ
ਜੇ ਇੱਕ ਨਹੀਂ ਜ਼ਿਆਦਾ ਖਾਦੇ ਲੱਗਦੇ।
ਪਰਾਗੇ ਖਾਦੇ ਆ
ਪ੍ਰੈਗਾ ਦਾ ਮੈਨੂੰ ਪਤਾ ਇੱਕ ਖਾ ਕੀ ਹੁੰਦਾ ਤੇ ਦੋ ਖਾ ਕੀ ਹੁੰਦਾ।
ਕਿੰਨੇ ਇੱਕ ਮਿੰਟ ਬਈ, ਕਿੰਨੇ ਪਰਾਗੇ ਖਾਦੇ ਪੁੱਤ? ਦੋ ਪਰਾਗੇ ਖਾਦੇ ਆ ਦੋ ਆਪ ਦੱਸੀ ਜਾਂਦੀ
ਸਿੱਧਾ
ਹੁਣ ਦੋ ਤੋਂ ਅੱਗੇ ਕਿ ਆ ਜਾ ਸਹੀ ਦੱਸ ਦੇ।
ਕਿੱਥੋਂ ਲੈ ਕੇ ਆਈ ਇੱਕ ਮਿੰਟ ਬੇਟਾ
ਕਿੰਨੇ?
ਕਿੰਨੇ ਪ੍ਰੈਗੇ ਖਾਦੇ ਆ
ਇੱਕ ਮਿੰਟ ਬਈ ਕਿੱਥੋਂ ਲੈ ਕੇ ਆਈ ਪੁੱਤ ਪਰਾਗਾ ਲੈ ਕਿੱਥੋਂ ਤੂੰ
ਬਈ ਆ ਰੋਟੀ ਥਾਲੀ ਪਾਸੇ ਕਰ ਲੈ ਕੋਈ ਨਹੀਂ
ਆ ਰੋਟੀ ਰੱਖ ਦੇ
ਉਹ ਪਰਾਗਾ ਲੈ ਕਿੱਥੋਂ ਤੂੰ ਇਹ ਦੱਸ।
ਹੌਸਲੇ ਨਾਲ ਗੱਲ ਕਰ ਲੈ ਹੌਸਲੇ
ਗੱਲ ਹੁੰਦੀ ਨਹੀਂ ਹੌਸਲੇ ਨਾਲ।
ਕਿੱਥੋਂ ਲੈ ਆ ਮੈਨੂੰ ਦੱਸ ਆਪਾਂ ਫੜ ਗਏ ਉਹਨੂੰ ਕਿੱਥੋਂ ਲੈ ਆ? ਕਿੱਥੋਂ ਲੈ ਪਰਾਗਾ? ਕਿੱਥੋਂ ਲੈ ਕੇ ਆਈ ਆ? ਕਿਹੜੀ ਦੁਕਾਨ ਤੋਂ? ਨਾਮ ਦੱਸ ਇੱਕ ਮਿੰਟ ਕਿਹਦਾ ਕੀ ਨਾਮ ਆ ਉਹਦਾ ਇੱਕ ਇੱਕ ਕੀ ਨਾਮ ਆ?
ਮਹੱਲਾ ਸ਼ਹਿਰ ਕਿਸੇ ਦੇ ਘਰ ਤੋਂ? ਸ਼ਹਿਰ ਤੋਂ ਲਿਆਈ ਆ ਮਹੱਲੇ ਤੋਂ ਲਿਆਈ ਆ ਘਰ ਤੋਂ ਲਿਆਈ ਆ
ਕੀ ਕੀ ਨਾਮ ਕੀ ਹੈ ਇੱਕ ਇਹਨੂੰ ਨਾ ਕੁਰਸੀ ਲੈ ਕੇ ਆਓ, ਕੁਰਸੀ ਤੇ ਭਾਈਏ ਪਹਿਲਾਂ ਆ ਵੇ ਲੋ ਲੋਕੋ ਇਧਰ ਕਰਿਓ ਆ ਲੋਕੋ ਆ ਵੇਖ ਲੋ
ਕੁਰਸੀ ਤੇ ਨਹੀਂ ਨਾ ਬਹਿਣਾ।
ਅੱਗੇ ਭਾਵੇਂ ਕੁਰਸੀ ਤੇ ਬਹਿੰਦੇ ਨਹੀਂ
ਆ ਕੋਟ ਇੱਥੇ ਖਾਂ ਚ ਅਸੀਂ ਰੈਲੀ ਕਰਨ ਆਏ ਸੀਗੇ ਠੀਕ ਆ ਤੇ ਦੁਬਾਰਾ ਕਰਾਂਗੇ ਤੇ ਆ ਜਿਹੜੇ ਕਹਿੰਦੇ ਆ ਨਾ ਸਰਕਾਰ ਝਾੜੂ ਦੀ ਆ ਕੁੜੀ ਵੇਖ ਲੋ ਪ੍ਰੈਗਾ ਆ ਪ੍ਰੈਗਾ ਦੋ ਪ੍ਰੈਗਾ ਇਹਨੇ ਆਪ ਦੱਸੀ ਜਾਂਦੀ ਆ
ਆ ਸਾਡੀ ਸ਼ੁਰੂਆਤ ਸਾਡੀ ਸ਼ੁਰੂਆਤ ਇੱਥੋਂ ਹੋ ਗਈ ਵੀ ਸਾਡੀ ਸ਼ੁਰੂਆਤ ਹੀ ਉਹ ਵੀ ਸ਼ੁਰੂਆਤ ਹੋ ਗਈ ਸਾਡੀ ਜਨਾਨੀ ਤੋਂ ਵੀ ਲੇਡੀਜ਼ ਤੋਂ ਸ਼ੁਰੂਆਤ ਹੋ ਗਈ ਸਾਡੇ
ਨਾ ਚਿੱਟਾ ਵੀ ਪੀਤਾ ਹੋਏ ਨੇ ਘੱਟ ਤੋਂ ਘੱਟ
ਇਹਨੇ ਦੋ
ਇਹਨੇ ਪਤਾ ਨਹੀਂ ਕੀ ਕੀ ਖਾਧਾ
ਮੈਨੂੰ ਬਿਠਾਇਓ ਮਾੜਾ ਸਹੀ ਕਰਕੇ।
ਸਿੱਧਾ ਕਰਕੇ ਪਾਓ
ਇਹਨਾਂ ਦਾ ਦੋ ਪ੍ਰੈਗਾ ਖਾਦੇ ਆ ਦੋ ਪ੍ਰੈਗਾ ਠੀਕ ਆ ਤੇ ਹੁਣ ਦੱਸੋ ਇਹਦਾ ਕੀ ਕਰੀਏ
ਤੋ ਬੈਠਾ ਹੀ ਨਹੀਂ ਜਾਂਦਾ। ਪਾਣੀ ਪੀ ਪਹਿਲਾਂ।
ਜਿੰਦੇ ਦਾ
ਰੋਟੀ।
ਲੈ ਪਾਣੀ ਪਾਣੀ ਪੀ
ਕੋਟੀ ਰੋਟੀ ਨਹੀਂ ਖਾ ਖਾਧੀ ਜਾ ਰਹੀ ਉਹ ਉਹ ਕੀ ਕਰੂ
ਕਿੰਨੀ ਉਮਰ?
ਰੋਜ਼ ਕਰਦੀ ਆ ਨਵਾਂ ਕੰਮ ਇਹਦਾ
ਦਾ ਕੰਮ ਹੈ ਜੀ ਜਿੰਦੇ ਦਾ ਰੋਟੀ ਨਹੀਂ ਖਾਧੀ ਜਾ ਰਹੀ ਇਹ ਹਾਲਾਤ ਆ ਕੋਈ ਪੰਜਾਬ ਦੇ
ਆ ਪਾਣੀ ਪੀ ਇੱਕ ਮਿੰਟ ਬਈ ਬੋਲੀ ਨਾ ਹੁਣ ਇੱਕ ਮਿੰਟ ਬਾਈ ਇਹ ਮੈਨੂੰ ਐ ਦੱਸ ਤੂੰ ਕਿਹੜੀ ਮੈਡੀਕਲ ਸਟੋਰ ਤੋਂ ਲੈ ਕੇ ਆਈ ਹੈ ਪ੍ਰੈਗਾ
ਐਵੇਂ ਨੀ ਪਾਣੀ ਪੀਤਾ ਇਹਨਾਂ
ਘਰ ਤੋਂ ਗਲੀ ਤੋਂ ਪੁੱਛ
ਹੈ
ਦੱਸ
ਤੇ
ਇਹ ਰੋਜ਼
ਦੇ ਦੱਸ ਦੇ ਦੱਸ ਦੇ ਦੱਸ ਦੇ
ਬੁਰਕੀ ਲੰਘਾ ਲੈਣ ਤੇ ਬੁਰਕੀ
ਪਾਣੀ ਪਾਣੀ ਪਿਆ ਦਾ ਉਹਨੂੰ।
ਕੀ ਨਾਮ ਕੀ ਹੈ ਉਹਦਾ ਮੈਡੀਕਲ ਸਟੋਰ ਦਾ
ਪਾਣੀ ਪਿਆਓ।
ਬੁਰਕੀ ਖਾ ਲਾ ਬੁਰਕੀ ਖਾ ਲਾ
ਕੀ ਨਾਮ ਆ? ਇੱਕ ਮਿੰਟ ਬਾਈ ਇੱਕ ਮਿੰਟ ਕੀ ਨਾਮ ਆ ਉਹਦਾ ਮੈਡੀਕਲ ਸਟੋਰ ਦਾ ਨਾਮ ਦੱਸੀ ਮਾੜਾ ਜਿਹਾ ਕੀ ਨਾਮ ਆ ਇਹਨੂੰ ਬਾਈ ਦਾਖਲ ਕਰਾਈਏ ਆਪਾਂ ਹਨਾ
ਨਾ ਨੀ ਇਹਨੂੰ ਪਤਾ ਲੱਗਾ
ਹੂੰ।
ਇਹ ਰੋਜ਼ਾਨਾ
ਇਹਨੂੰ ਐਡਮਿਟ ਕਰਾਈਏ ਸਿਵਲ ਹਸਪਤਾਲ 'ਚ
ਉਹ ਤੇ ਛੱਡ ਕੇ ਵੀ ਆਇਆ ਹੁਣ ਫਿਰ ਛੱਡਤਾ ਹਸਪਤਾਲ ਛੱਡ ਕੇ ਵੀ ਆਇਆ ਹਾਂ
ਆ ਵੇਖ ਲਓ ਆ ਸਿਵਲ ਇੱਥੇ ਅ, ਕਰਿਓ ਉੱਧਰ ਕੈਮਰੇ ਮੂਹਰੇ ਦੱਸੋ ਆ ਸਿਵਲ ਹਸਪਤਾਲ ਚ ਇਹਨੂੰ ਛੱਡ ਕੇ ਆਏ
ਇਹ ਛੱਡ ਕੇ ਵੀ ਆਇਆ ਛੱਡ ਕੇ ਵੀ ਆਇਆ
ਇਹ
ਸਰਕਾਰੀ ਚ
ਫਿਰ
ਹਰ ਰੋਜ਼ ਹੀ ਹਰ ਰੋਜ਼ ਹੀ ਖਾਂਦੇ।
ਉਹ ਉਹ ਉਹਨਾਂ ਨੇ
ਹਰ ਰੋਜ਼
ਹਰ ਰੋਜ਼ ਹੀ ਹਰ
ਇਹਨੂੰ ਛੱਡਤਾ
ਦਾ ਹੀ ਕੰਮ ਇਹਦਾ ਹੈ।
ਰੋਜ਼
ਉਹਨਾਂ ਨੇ ਇਹਨੂੰ ਛੱਡਤਾ ਸਿਵਲ ਹਸਪਤਾਲ ਵਾਲਿਆਂ ਨੇ
ਹਰ ਰੋਜ਼ ਦਾ ਹੀ ਕੰਮ ਹੈ
ਇਹ ਗੁਰੂ ਘਰ ਹੈ ਤੇ ਕੋਈ ਆਵੇ
ਮਾੜਾ ਆ ਚਾ- ਇਹਨਾਂ ਮੂੰਹ ਤੇ ਚਾਨਣ।
ਪ੍ਰੈਗਾ ਗੱਲ ਸੁਣੋ ਮੇਰੀ ਆ ਪੰਜਾ ਇੱਕ ਮਿੰਟ ਬਾਪੇ ਜੀ ਤੇ ਬਾਅਦ ਚ ਬਿਆਨ ਬਾਪ- ਇਹ ਇਹ ਵੇਖੋ ਤੁਸੀਂ ਦੋ ਕੈਪਸੂਲ ਖਾ ਕੇ ਇਹਦਾ ਹਾਲ ਵੇਖੋ ਕੀ ਪ੍ਰੈਗਾ ਦਾ
ਆ ਬਾਬੇ ਦੇ ਵੀ ਬਿਆਨ ਲੈ ਲਈ।
ਦੋ ਨਹੀਂ ਹੋ ਸਕਦੇ
ਕੋਟ ਇਸੇ ਖਾ
ਆਇਨ
ਹੋ ਸਕਦਾ ਜ਼ਿਆਦਾ ਕੁਝ ਖਾਧਾ
ਜ਼ਿਆਦਾ
ਆਇਨ ਬਚਾ
ਹੋਵੇ ਇਹ
ਖਾਦੇ ਹੁਣ
ਬੜਾ ਇਹਨੂੰ ਆਖਿਆ ਬਾਜਾ ਬਾਜਾ ਨਹੀਂ ਬਾਈ
ਦੋ
ਇਹਨੂੰ ਵੀ ਪੈ ਸਕਦਾ ਇਹ ਕੁੜੀ ਹੈ 18 ਤੋਂ 19 ਸਾਲ ਦੀ ਕੁੜੀ ਕੁੜੀ ਤੈਨੂੰ ਲਾਇਆ ਕਿਹਨੇ ਪ੍ਰੈਗਾ ਖਾਣ ਹੈ ਮੇਰੀ ਗੱਲ
ਆ ਭਾਊ ਨੀ ਸਾਰੇ ਬੈਠੇ ਨੇ
ਹਾਂਜੀ ਹਾਂ
ਸੁਣ ਤੂੰ ਐਂ ਕਰ ਬਾਈ ਕੁਰਸੀ ਲਿਆ। ਮੈਨੂੰ ਨਾਮ ਦੱਸੀ ਮੈਡੀਕਲ ਸਟੋਰ ਦਾ ਕੀ ਹੈ ਨਾਮ ਕੀ ਹੈ ਮੈਡੀਕਲ ਸਟੋਰ ਦਾ ਹੈ ਕੀ ਨਾਮ ਹੈ ਇੱਕ ਕੀ ਨਾਮ ਹੈ
ਇਹਨੂੰ ਉੱਥੇ ਲੈ ਜਾਓ ਯਾਰ
ਇਹਨੂੰ ਭਾਉ ਪਹਿਲਾਂ ਨਾ ਇਹ ਟਾਈਮ ਲੱਗ ਜਾਂਦਾ 5 ਮਿੰਟ ਲੱਗਦੇ ਹੁੰਦੇ ਬਹਿਣ ਤੱਕ
ਹੈ ਨਾਮ ਦੱਸ ਕੀ ਹੈ ਪਤਾ ਨਾਮ ਕੀ ਉਹਦਾ ਜਿੱਥੋਂ ਲੈ ਕੇ ਆਈ ਪੁੱਤ
ਜਿਹੜੇ ਪ੍ਰੈਗ ਵਾਲਾ 5 ਮਿੰਟ ਲਾ ਦਿੰਦਾ ਬਹਿਣ ਤੇ ਉਹ ਇਹਨੂੰ ਅਜੇ ਤਾਂ ਪਹਿਲਾਂ ਭਾਉ ਇਹਨੂੰ ਚੰਗੀ ਤਰ੍ਹਾਂ
ਹੈ ਨਾਮ ਉਹ ਧਿਆਨ ਨਾਲ
ਉਹ ਪਾਣੀ ਪਾਣੀ ਫੜ
ਇਹਨੂੰ ਭਾਉ ਮਾੜਾ ਜਿਹਾ ਖੜੀ ਹੋ ਕੁੜੀ
ਆ ਵੇਖ ਲਓ ਆ ਲੋਕੋ ਆ ਹਾਲ ਵੇਖ ਲਓ ਆ ਆ ਵੇਖੋ
ਖੜੀ ਕਰ
ਹਾਂ
ਇੱਧਰ ਹੁਣ ਕ- ਇ- ਇੱਧਰ ਪੁੱਤ ਆ ਵੇਖੋ ਇੱਧਰ ਹਾਲ ਇਹ ਕੋਟ ਹਿੱਸੇ ਖਾਂ ਦਾ ਪੁੱਤ ਤੂੰ ਕਿਹੜੇ ਮੈਡੀਕਲ ਸਟੋਰ ਤੋਂ ਪ੍ਰੈਗਾ ਲੈ ਕੇ ਆਈ ਸੀ ਮੈਨੂੰ ਇਹ ਨਾ ਦੱਸ ਦੇ ਬਸ ਨਾ ਬੋਲ ਦੇ ਇੱਕ ਵਾਰੀ ਬਸ
ਆ ਮੂੰਹ ਕਰ ਤਾਂ ਨੂੰ ਤਾਂ ਨੂੰ ਮੂੰਹ ਕਰ
ਤਾਂ ਦੇ ਫੇਰ ਅਸੀਂ ਤੈਨੂੰ ਕੌਣ ਨਹੀਂ ਕਹਿੰਦੇ।
ਤੈਨੂੰ ਪੁੱਤ ਦਵਾਈ ਦਵਾਵਾਂਗੇ ਕਿ ਕਿਤੋਂ ਲੈ ਕੇ ਆਈ ਦੱਸ ਦੱਸੀ ਮੈਂ ਕਿਤੋਂ ਲੈ ਕੇ ਆਈ ਆ ਕੀ ਕੀ ਨਾਮ ਆ ਉਹਦਾ ਨਾਮ ਦੱਸ ਕੀ ਆ ਹੈ ਕੀ ਨਾਮ ਆ
ਜੀਰਾ ਰੋਡ ਤੋਂ
ਨਹੀਂ ਆਪੇ ਦੱਸੇਗੀ ਤੂੰ ਤੂੰ ਰੋਡ ਦਾ ਦੱਸ
ਤੇ ਮਹੂ ਰੋਡ ਤੋਂ
ਜੀਰਾ ਰੋਡ ਕੇ ਮਖੂ ਰੋਡ
ਆਪੇ।
ਪਾਣੀ ਪੀ ਲੈਂਦੇ ਕੋਈ ਨਹੀਂ
ਕੀ ਕੀ ਨਾਮ ਕੀ ਆ ਉਹਦਾ
ਸਿੱਧਾ ਹੋ ਕੇ ਪੀ ਸਿੱਧੀ ਹੋ ਕੇ ਪਾਣੀ ਪੀ ਸਿੱਧੀ ਹੋ ਕੇ
ਦੁਕਾਨ ਦਿਖਾ ਦੇਂਗੀ ਦੁਕਾਨ ਦਿਖਾ ਦੇਂਗੀ ਹੁਣ ਨਾਮ ਬੋਲ ਨਾਮ ਬੋਲ ਕੀ ਉਹਦਾ ਪੁੱਤ ਨਾਮ ਕੀ ਹੈ ਨਾਮ ਬੋਲੀ ਪੁੱਤ ਕੀ ਨਾਮ ਆ ਪਾਣੀ ਪੀ ਕੀ ਨਾਮ ਕੀ ਉਹਦਾ ਹੁਣ ਇਹ ਨਾਲ ਹੀ ਵਿਚਾਰੀ ਬੋਲਦੀ ਪਈ ਜੇ ਨਾਮ ਬੋਲਦੇ
ਸਿੱਧਾ ਖੜੇ ਹੀ ਨਹੀਂ ਜਾਂਦਾ ਉਹਦੇ ਤੋਂ ਲੱਤਾਂ ਹੀ ਨਹੀਂ ਭਾਰ ਚੱਲਦੀਆਂ।
ਬੋਲੇਗੀ ਬੋਲੇਗੀ ਬੋਲੇ ਬੋ-
ਨਾ ਮੈਡੀਕਲ ਸਟੋਰ
ਬੋਲਿਆ ਜਾਊਗਾ
ਬੋਲੇਗੀ
ਵਾਲੇ ਦਾ
ਤਾਂ ਹੀ ਹੈ।
ਬੋਲੇਗੀ ਬੋਲੇਗੀ।
ਬੋਲੇ ਸਾਰਾ ਕੁਝ
ਮੈਂ ਉਹ ਮੈਡੀਕਲ ਸਟੋਰ ਵਾਲੇ ਦਾ ਹੁਣੇ ਮੈਂ ਉਹਦਾ ਜਲੂਸ ਕੱਢਦਾ ਆਵੇ ਇੰਨੇ ਇੰਨੇ ਤੂੰ ਨਿੱਕੀਆਂ ਨਿੱਕੀਆਂ ਕੁੜੀਆਂ ਨੂੰ ਪ੍ਰੈਗਾ ਪੀ ਜਾਂਦਾ ਤੈਨੂੰ ਸ਼ਰਮ ਨਹੀਂ ਆਉਂਦੀ ਓਏ ਕੀ ਨਾਮ ਆ?
ਜੇ ਯਾਰ ਉਹ ਪ- ਨਾਲ ਜਾਣ ਇਹਨਾਂ ਨਾਲ ਜਾਣਾ ਨਹੀਂ ਉਥੇ ਇਹਨਾਂ ਨੂੰ ਕੀ ਸਮਝਣਾ ਜਿਹੜੇ ਲੈਂਦੇ ਨੇ ਇਹਨਾਂ ਨੂੰ ਕੀ ਸਮਝਦੇ ਜਿਹੜਾ ਲੈਂਦੇ ਨੇ ਇਹ ਭੈਣ ਚੋ ਉੱਥੇ ਜਾਣਾ ਨਹੀਂ ਇਹਨੇ ਆਪਾਂ ਨੂੰ ਪਤਾ ਇਹਨੇ ਉੱਥੋਂ ਮੈਂ ਜਾਣਾ ਹੀ ਨਹੀਂਗਾ
ਦੋ ਖਾਦੇ ਆ ਦੋ ਖਾਤੇ ਕੀ ਨਾਮ ਕੀ ਪਤਾ ਦਾ ਮੈਡੀਕਲ ਸਟੋਰ ਵਾਲੇ ਦਾ ਨਾਮ ਕੀ ਹੈ ਨਾਮ ਦੱਸ ਇੱਕ ਵਾਰ ਫੋਟੋ ਪਾ ਕੇ ਇਹਨੂੰ ਆ ਵੇਖ ਲਓ ਲੋ- ਆ ਵੇਖ ਲਓ ਪੰਜਾਬ ਆ ਪੰਜਾਬ ਆ ਜਿਹੜੀ ਝਾੜੂ ਦੀ ਸਰਕਾਰ ਇੱਧਰ ਕਰ ਪਈ ਆ ਝਾੜੂ ਸਰਕਾਰ ਜਿਹੜੀ ਦਾਅਵੇ ਆ ਝਾੜੂ ਸਰਕਾਰ ਜਿਹੜੀ ਦਾਅਵੇ ਕਰਦੀ ਨਾ ਵੱਡੇ ਵੱਡੇ ਫਲੈਕਸ ਲਾ ਕੇ ਤੇ ਪ- ਪੁਲਿਸ ਪੰਜਾਬ ਪੁਲਿਸ ਮੂਰਖ ਮੂਰਖ ਬਣਾਉਂਦੀ ਸਾਂਝ ਪ੍ਰੋਗਰਾਮ ਚੱਲ ਰਹੇ ਆ ਆ ਚੱਲ ਰਹੇ ਤੁਹਾਡੇ ਸਾਂਝ ਆ ਵੇਖ ਲਓ ਆ ਹਾਲ ਆ ਤੁਹਾਡੇ ਪੁਲਿਸ ਦਾ ਤੇ ਪ੍ਰਸ਼ਾਸਨ ਦਾ ਸਰਕਾਰ ਦਾ ਆ ਕੁੜੀਆਂ ਨੂੰ ਮਾਰਨ ਤੇ ਹੋ ਗਏ ਹੁਣ ਇਹ
ਬਹਿ ਜਾ ਇਹ ਆ ਦੇਖ ਪੰਜਾਬ ਪੁਲਿਸ ਵਾਲੇ ਜਾ ਕੇ ਕੈਂਪ ਲਾਉਂਦੇ ਆ ਸਕੂਲਾਂ 'ਚ ਕੈਂਪ ਲਾਉਂਦੇ ਪਿੰਡਾਂ 'ਚ ਜਾ ਕੇ ਜਿੱਥੇ ਲੋਕ ਪਹਿਲਾਂ ਹੀ ਪੜ੍ਹੇ ਲਿਖੇ ਆ, ਉਹਨਾਂ ਨੂੰ ਵੀ
ਆ ਕੈਂਪ ਆ।
ਖੜਾ
ਮੈਂ ਉਹਨੇ
ਸਮਝਾਓਗੇ
ਖ- ਸਿੱਧਾ ਸਿੱਧੇ ਹੋ ਕੇ
ਮੈਡੀਕਲ ਸਟੋਰ ਵਾਲੇ ਦਾ ਨਾਮ ਦੱਸੀ ਪੁੱਤ ਕੀ ਹੈ ਮੈਡੀਕਲ ਸਟੋਰ ਵਾਲੇ ਦਾ ਨਾਮ ਕੀ ਹੈ ਇਹ ਤੋਂ ਨਾ ਇੰਨੀ ਇੰਨਾ ਇਹਦਾ ਵਿਚਾਰੀ ਦਾ ਬੇਸੁੱਧਾ ਇਹ ਮੈਡੀਕਲ ਸਟੋਰ ਵਾਲੇ ਦਾ ਨਾਮ ਨਹੀਂ ਇਹ ਤੋਂ ਲਿਆ ਜਾ ਰਿਹਾ ਜੀਭ ਇਹਦੀ ਕੰਬੀ ਯਾਨੀ ਕਿ ਨਸ਼ੇ ਨਾਲ ਕੰਬੀ ਕੰਬ ਰਹੀ ਹੈ ਤੇ ਬੋਲਿਆ ਨਹੀਂ ਜਾ ਰਿਹਾ ਪਰ ਮੈਂ ਉਹ ਮੈਡੀਕਲ
ਆ ਵੇਖ ਲੈ ਆਪਣੇ ਨਾ
ਆਈ ਆ ਰੋਜ਼ ਚੁੱਕਦੇ ਤੂੰ।
ਸਟੋਰ ਵਾਲੇ ਨੂੰ ਜੇ ਨਾ ਬੋਲਦੇ ਨਾ ਹੁਣ ਇਹ ਨਾਮ ਮੈਨੂੰ ਇੱਕ ਵਾਰੀ ਦੱਸ ਦੇ ਮੈਂ ਹੁਣ ਇੱਥੇ ਕੋਰਟ ਇੱਥੇ ਕਾ ਖੜਾ ਹੁਣ ਜਾ ਕੇ ਗੱਲ ਤੋਂ ਫੜ ਕੇ ਉਹਨੂੰ ਬਾਹਰ ਕੱਢਾਂ
ਦੱਸੂਗੀ। ਦੱਸੂਗੀ ਤਾਂ ਅੱਗੇ ਦੱਸ ਦਿੰਦੀ
ਇਹਨਾਂ ਆਪ ਮੰਨੀ ਆ ਅਸੀਂ ਨਹੀਂ ਕਹਿ ਰਹੇ ਵੀ ਪ੍ਰੈਗਾ ਖਾਤੇ ਆ
ਆਲੇ ਲਾਡੀ ਆ ਲਾਡੀ ਐਮਐਲ ਵੀ ਆ ਗਿਆ ਇੱਥੇ ਉਹਦੇ ਕੋਲ ਲਈ ਜਾਓ
ਆ ਆ ਵਾ
ਆਪ ਕਿਹਾ ਉਹਨੇ ਆਪ ਕਿਹਾ ਪਹਿਲਾਂ ਇੱਕ ਆ ਫਿਰ ਕਹਿੰਦੀ ਦੋ
ਇਹ ਇੱਥੇ ਆਲੇ ਲਾਡੀ ਐਮਐਲ
ਐਮਐਲਏ ਆਇਆ
ਖਾ- ਖਾਦੇ ਆ
ਆਇਆ ਹੋਇਆ ਉੱਥੇ ਲਿਜਾਓ ਇਹਨੂੰ ਲਾਡੀ ਕੋਲ
ਐਮਐਲਏ ਆਇਆ ਹੈ, ਉਹਦੇ ਕੋਲ ਲੈ ਚੱਲੀਏ ਇਹਨੂੰ ਐਵੇਂ ਹੀ।
ਆ ਜਾ
ਇਹਦਾ ਕੀ ਪਤਾ ਕਿੰਨੇ ਖਾਦੇ ਆ ਨੇ ਕੀ ਪਤਾ ਕਿੰਨੇ ਖਾਦੇ ਆ
ਐਮਐਲਏ ਐਮਐਲਏ ਸਾਹਿਬ ਆ ਤੁਹਾਡੇ ਹਲਕੇ ਦਾ ਵੇਖ ਲਓ ਹਾਲ ਤੁਸੀਂ ਇੱਥੇ ਪ੍ਰੋਗਰਾਮ ਕਰ ਕਰਨ ਦੇ ਹੋ
ਇੱਕ ਦੋ ਨਾਲ ਤਾਂ ਇਹ ਕੰਮ ਹੁੰਦਾ ਨਹੀਂ
ਆ ਪਸ਼ੂਆਂ ਦੇ ਹਸਪਤਾਲ ਚ ਆਇਆ।
ਕੁੜੀਆਂ ਪਹਿਲਾਂ ਤਾਂ ਲੁੰਬ ਆਪਣਾ ਬਾਈ ਜੀ ਪੰਜਾਬ ਦੇ ਲੋਕੋ ਜਿਹੜੇ ਨੌਜਵਾਨ ਤੇ ਮੁੰਡੇ ਮਰਦੇ ਸੀ ਹੁਣ ਕੁੜੀਆਂ ਤੱਕ ਇਹ ਆ ਗਿਆ ਤੇ ਕਿੱਥੇ ਤੁਸੀਂ ਜਵਾਕ ਜੰਮੋਗੇ ਜੰਮਣਗੀਆਂ ਇਹ ਕਿੱਥੇ ਤੁਹਾਡੀ ਪੀੜ੍ਹੀ ਅੱਗੇ ਵਧੂਗੀ ਪ੍ਰੈਗਾ ਤੇ ਆ ਚਿੱਟੇ ਦੇ ਟੀਕਿਆਂ ਤੇ ਹੋ ਗਈਆਂ ਪੰਜਾਬ ਦੀਆਂ ਕੁੜੀਆਂ
ਡੋਡੇ ਡੋਡੇ ਖੋਲ ਦੇਣ ਜਿਨ੍ਹਾਂ ਦੀ ਲੋੜ ਏ
ਡੇ ਡੇਗਣਾ ਪਈ
ਕਿੱਥੇ ਯੋਧੇ ਜੰਮਣਗੀਆਂ ਇਹ
ਇਹ
ਸਿੱਧੇ ਸਿੱਧੇ ਹੋ
ਪੁੱਤ ਨਾ- ਹੁਣ ਨਾ ਨਾ ਬੋਲ ਸਕਦੀ
ਡੋਡੇ ਖੋਲ ਦੇਣ ਜਿਨ੍ਹਾਂ ਦੀ ਲੋੜ ਏ
ਮੈਂ ਤਾਂ ਕਰ ਤਾਂ ਕਰ ਮੂੰਹ ਮੂੰਹ
ਕਿ ਨਹੀਂ ਨਾ ਨਾ ਬੋਲ ਸਕਦੀ ਉਹਦਾ
ਸਿਰ ਬੰਦੇ ਯਾਰ
ਤਾਂ ਕਰ
ਹੈ ਨਾ ਕੀ ਉਹਦਾ ਨਾ ਕੀ ਉਹਦਾ
ਮਾੜਾ ਜੂੜਾ ਕਰਦੇ ਯਾਰ ਆ ਡੋਡੇ ਖੋਲ ਦੇਣ ਤਾਂ ਮੌਜ ਬਣ ਜੇ
ਉਹ ਭੈਣੇ
ਨਾ ਪੁੱਤ- ਨਾ ਕੀ ਉਹਦਾ
ਡੋਡੇ ਖੋਲਣ ਨਾ
ਨਾਂ ਦੱਸੀ ਮਾੜਾ ਆਪਦਾ
ਮੈਡੀਕਲ ਨਿੰਬੂ ਹੈਗਾ ਕੋਈ ਯਾਰ
ਲੋਕ ਮਰਨ ਨਾ ਹੀ ਨੇ
ਪਹਿਲਾਂ ਆਪਦਾ ਨਾਂ ਤੇਰਾ ਨਾਂ ਕੀ ਹੈ ਤੇਰਾ ਨਾਂ ਕੀ ਹੈ
ਬਾਬਾ ਨਿੰਬੂ ਹੈਗਾ ਨਿੰਬੂ ਨਿੰਬੂ ਇਹਨੂੰ ਨਿੰਬੂ ਹੈ ਇਹ ਨਿੰਬੂ ਉਹਦਾ
ਰਹੇਗਾ ਕੈਪਸੂਲ ਨਾ ਦਿਮਾਗ ਸੁੰਨ ਕਰ ਦਿੰਦਾ
ਹੋਰ ਲੈ ਦਿੰਨੇ ਇਹਨੂੰ ਕਹਦੇ
ਦਿਮਾਗ ਹੀ ਹੈ ਨਹੀਂ ਇਹਦਾ 18 ਸਾਲ ਦੀ ਉਮਰ ਹੈ ਤੇਰੀ ਲੈ ਵਿਆਹੀ ਵੀ ਕੁੜੀ ਆ ਇਹ ਕੀ ਉਹਦੇ ਜੰਮਣਗੀਆਂ ਪੰਜਾਬ ਦੀਆਂ ਕੁੜੀਆਂ ਗਾਂਹ ਜਾ ਕੇ
ਉਹ ਦਿਮਾਗ ਸੁੰਨ ਲਿਪਸਟਿਕ ਵਿਆਹੀ ਹੋਈ ਆ ਲਿਪਸਟਿਕ ਲੱਗੀ ਹੋਈ ਹੈ
ਮੂੰਹ ਤੇ ਦੇ ਦੇ ਕੱਪੜਾ
ਆਹ ਹਾਲ ਦੇਖ ਲਓ ਲੋਕਾਂ ਪੰਜਾਬ ਦਾ ਝਾੜੂ ਦੀ ਸਰਕਾਰ ਤਾਂ ਬਾਹਲੀ ਨਿਵਾਸ ਹੋ ਗਈ ਦੇਖ ਲਓ ਅੱਗੇ ਹੋ ਗਈ ਕੁੜੀਆਂ ਤੱਕ ਆ ਗਿਆ ਨਸ਼ਾ ਪਹਿਲਾਂ ਲੋਕ
ਜਿੰਦੇ ਤੱਕ ਰੋਟੀ ਨਹੀਂ ਖਾਧੀ ਜਾ ਰਹੀ ਹੈ ਕਮਾਲ ਹੋ ਗਈ ਰੋਟੀ
ਲੋ ਆ
ਯਾਰ ਇੱਕ
ਬਾਅਦ ਚ ਹੈ।
ਇਹਨੂੰ ਨਾ ਦੌਰਾ ਪਿਆ ਵੇ ਦੌਰਾ ਆ
ਹੀ ਪਹੂ ਇੱਕ ਵਾਰੀ ਆਣੇ ਰੋਜ਼ ਅਸੀਂ ਉਹਨੂੰ ਵਿਖਾਉਣੇ
ਜਿਹੜਾ ਕਿ
ਐ ਕਰਦੀ ਦੌਰਾ ਪਿਆ ਵੇ ਇਹਨੂੰ
ਤੇ
ਇਹਨੂੰ ਲੋੜ ਰੋਟੀ ਦੀ ਸੀ ਪਹਿਲਾਂ ਕੈਪਸੂਲ ਖਾ ਕੇ ਆਈ ਹੈ ਰੋਟੀ ਬਾਅਦ ਚ ਖਾਧੀ ਹੈ ਭੁੱਖ ਇਹਨੂੰ ਰੋਟੀ ਦੀ ਹੈ
ਇੱਧਰ ਦੇਖੋ 18 ਸਾਲ ਦੀ ਕੁੜੀ 18 ਸਾਲ ਦੀ ਕੁੜੀ ਪ੍ਰੈਗਾ ਖਾ ਕੇ
ਯਾਰ ਇਹ ਨਸ਼ਾ ਜਿੰਨਾ ਚਿਰ ਨਾ ਨਾ ਖੁੱਲੇ ਪੋਸਟ ਉਹਨਾਂ ਚਿਰ ਲੈ ਜਾਏਗੀ ਪੰਜਾਬ
ਹਾਂ ਬਿਲਕੁਲ।
ਪ੍ਰੈਗਾ ਖਾ ਕੇ ਦੌਰਾ ਆ ਸਾਰੇ ਬੰਦੇ ਆ ਪੁੱਛੋ ਇਹਨਾਂ ਨੂੰ ਆ ਬੰਦੇ ਡੇਰੇ ਦੇ ਦੱਸੋ
ਪੋਸਟ ਖੋਲ ਦੇ ਤਾਂ ਬਚ ਜਾਣ ਅਸੀਂ ਨਾ
ਐਂ
ਇਹ ਕੁੜੀ ਨੂੰ ਕੀ ਹੋਇਆ ਇਹਨੂੰ
ਬਾਬਾ ਜੀ
ਰੋਜ਼ ਆਉਂਦੀ ਰੋਜ਼ ਅਸੀਂ ਰੋਜ਼
ਕੀ ਕੀ ਖਾਧਾ ਇਹਨੇ ਕੀ ਖਾਧਾ ਇਹਨੇ
ਰੋਜ਼ ਇੱਥੇ ਛੱਕ ਕੇ ਜਾਂਦੇ
ਇਹ ਪਰਾਗਾ ਖਾਂਦੀ ਰੋਜ਼ ਤੇ।
ਇੱਧਰ ਕਰੋ ਗੱਲ ਬਾਬਾ ਜੀ ਕਹਿੰਦੇ ਸਾਨੂੰ 40 50 ਸਾਲ ਹੋ ਗਏ ਨਸ਼ਾ ਖਾਂਦਾ
ਰੋਜ਼ ਛਕਦੇ ਆ।
ਦੱਸੋ ਬਾਬਾ ਜੀ ਕੈਮਰੇ 'ਚ ਕੀ ਖਾਂਦਾ ਇਹਨੇ ਕੀ ਖਾ ਇਹ ਰੋਜ਼ ਆਉਂਦੀ ਡੇਰੇ 'ਚ ਕੀ ਖਾਂਦੀ ਇਹ
ਪਰ ਕਹਿ- ਇਹ ਗਲਤ ਕੰਮ ਆ ਇਹ ਪੈਕਸੂਲ ਖਾਂਦੀ ਏ ਤੇ ਅਸੀਂ 50 ਸਾਲ ਹੋ ਗਏ ਪੋਸਟ ਖਾਂਦੇ ਆ ਤੇ ਸਰੀਰ ਬਿਲਕੁਲ ਘੋੜੇ ਵਰਗਾ ਚੱਲਦਾ
ਇਹ ਮੈਂ ਨਹੀਂ ਕਹਿ ਰਿਹਾ ਕੱਲਾ ਆ ਵੇਖ ਲੋ ਆ ਗਵਾਹ ਇੰਨੇ ਬੰਦੇ ਪ੍ਰੈਗਾ ਖਾ ਕੇ ਕੁੜੀਆਂ
ਹਾਂ
ਨਸ਼ਾ ਫੀਮ ਪੋਸ ਨੂੰ ਵੀ ਨਸ਼ਾ ਕਹਿੰਦੇ ਨੇ ਤੇ ਪਰਾਗੇ ਨੂੰ ਵੀ ਨਸ਼ਾ ਹੀ ਕਿਹਾ ਜਾਂਦਾ।
ਆ ਕੋਟ ਇੱਥੇ ਖਾ ਆ ਹਾਲ ਆ ਇੱਥੇ ਇੱਕ ਆਹੀ ਰੈਲੀ ਕੱਢੀ ਪਰ ਇਹ ਕੁਦਰਤੀ ਮਹਾਰਾਜ ਕੰਨੂ ਸਾਨੂੰ ਟੱਕਰ ਨਹੀਂ ਸੀ ਇਹ
ਨਸ਼ਾ ਕਿਹਾ ਜਾਂਦਾ ਇਹਦਾ ਨਸ਼ਾ ਚੰਗਾ ਜਿਹੜਾ ਉਹ ਖੋਲਦੀ ਨਹੀਂ ਕੋਈ ਗੌਰਮੈਂਟ ਮਾੜੇ ਨਸ਼ੇ ਤੇ
ਇਹ ਸਾਡੇ ਕੋਲ ਤਾਂ ਰੋਜ਼ ਆਉਂਦੀ ਏ।
ਹਾਂ ਦਾ-
ਮਾਰਦੀ ਨਸ਼ਾ ਖੋਲ ਦੇਣ ਚੰਗਾ ਪੋਸਟ ਤੇ ਕੋਈ ਇੱਧਰ ਜਾਏ ਨਾ ਹਾਂ ਅਸਲੀ ਨਸ਼ਾ
ਅਰੇ ਦਾਬਾ ਵੀ ਮਾਰਿਆ ਇੱਕ ਦਿਨ ਮੈਂ ਕਿਹਾ ਤੂੰ ਇੱਥੇ ਨਾ ਕਰ ਜੇ ਨਸ਼ਾ ਖਾਣਾ ਹੁੰਦਾ ਇੱਥੇ ਨਾ
ਇਹਨੂੰ ਇਹਨੂੰ ਦੌਰਾ ਇਹ ਵਿਆਹੀ ਹੈ ਬਾਬਾ ਜੀ?
ਖੋਲ ਦੇਣ
ਪਤਾ ਨਹੀਂ।
ਇਹ ਦੌਰਾ ਹਾਂ, ਦੌਰਾ ਪਿਆ ਹੋਇਆ ਇਹਨੂੰ ਹੁਣ। ਆ ਆ ਤੁਸੀਂ ਦਿਖਾਇਓ ਬਾਈ ਜੀ ਮੀਡੀਆ ਵਾਲੇ ਨੂੰ ਬੇਨਤੀ ਆ ਦੇਖੋ ਇਹਨੂੰ ਦੌਰਾ ਪਿਆ ਹੋਇਆ ਕਿਵੇਂ ਕੰਬ ਰਹੀ ਆ। ਇੰਨਾ ਦੌਰਾ ਪਿਆ ਹੋਇਆ ਬੋਲ ਨਹੀਂ ਸਕ ਸਕਦੀ ਪਈ ਇਹ ਵਿਚਾਰੀ।
ਡੇਰਾ ਡੂਰਾ ਨਹੀਂ ਅਸੀਂ
ਮੈਡੀਕਲ ਵਾਲੇ ਦਾ ਨਾਂ ਪਤਾ ਪੁੱਤ ਕੀ ਹੈ?
ਤੇਰਾ ਨਾਂ ਕੀ ਤੇਰਾ ਨਾਂ ਕੀ ਹੈ?
ਹੈ
ਮੰਗ ਮੁੱਕ ਕੇ ਦਾਣੇ
ਤੇਰਾ ਕੋਈ ਗੱਲ ਨਹੀਂ ਤੈਨੂੰ ਕੁਛ ਨਹੀਂ ਹੁੰਦਾ।
ਉਹ ਚੱਲ ਕੋਈ ਨਹੀਂ ਤੇਰਾ ਨਾਂ ਕੀ ਹੈ?
ਤੇਰਾ ਨਾਂ ਦੱਸ ਪਹਿਲਾਂ ਕੀ ਹੈ ਮੈਡੀਕਲ ਵਾਲੇ ਤੋਂ ਕੀ ਤੋਂ ਲੈ ਕੇ ਆਈ ਹੈ?
ਤੇਰਾ ਨਾਂ ਕੀ
ਨਸ਼ਾ ਕੀ ਤੋਂ ਲੈ ਕੇ ਆਈ ਹੈ ਦੱਸ।
ਉਹ ਤੈਨੂੰ ਕੁਝ ਨਹੀਂ ਹੁੰਦਾ ਉਹਦਾ ਨਾਂ ਦੱਸ
ਤੈਨੂੰ ਕੁਛ ਨਹੀਂ ਹੁੰਦਾ ਤੇਰਾ ਇਲਾਜ ਕਰਾਵਾਂਗੇ ਅਸੀਂ ਘਬਰਾਣਾ। ਤੈਨੂੰ ਦਵਾਈ ਚਾਹੀਦੀ ਦਵਾਈ ਵੀ ਦਵਾ ਦਿੰਨੇ ਆ।
ਬਾਜਾਂਗੀ ਬਾਜਾਂਗੀ।
ਤੂੰ ਬਾਜੇਂਗੀ ਤੇਰਾ ਇਲਾਜ ਕਰਵਾ ਦਿੰਨੇ ਆ। ਤੂੰ ਮੈਡੀਕਲ ਸਟੋਰ ਵਾਲਾ ਦੱਸ ਕੀ ਤੋਂ ਲੈ ਕੇ ਆਈ ਪ੍ਰੈਗਾ? ਕੀ ਨਾਮ ਆ ਉਹਦਾ? ਨਾਮ ਕੀ ਆ ਉਹਦਾ? ਪ੍ਰੀਤ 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 ਕਿਹੜੇ ਪਾਸੇ ਦੁਕਾਨ ਉਹਦੀ?
ਦੁਕਾਨ ਆਉਂਦੀ ਦੁਕਾਨ ਹੈ ਘਰ ਆ ਕਿੱਥੇ ਆ
ਮੋਗਾ ਜੀਰਾ ਰੋਡ ਤੇ ਆ? ਉਹ ਅਸੀਂ ਵੀਡੀਓ ਨਹੀਂ ਬਣਾਉਂਦੇ ਕਿਸੇ ਨਹੀਂ ਪਾਉਂਦੇ ਤੂੰ ਇਹ ਦੱਸ ਚੱਲ ਬੰਦ ਕਰ ਦੋ ਕੈਮਰਾ ਬੰਦ ਕਰ ਦੋ ਆ, ਮਤਲਬ ਇਹ ਦੱਸ ਪ੍ਰੀਤ ਮੈਡੀਕਲ ਸਟੋਰ ਵਾਲਾ ਜਿਹੜਾ ਕਿੱਥੋਂ ਲੈ ਕੇ ਆਇਆ ਉਹ?
ਨਹੀਂ ਬਣਾਉਂਦੇ ਪਾਉਂਦੇ ਨਹੀਂ ਪਰ ਸਾਨੂੰ ਦੱਸ ਦੇ ਸੱਚਾਈ ਦੱਸ ਦੇ। ਕਰ ਤਲ।
ਅੱਛਾ ਸੌਰੀ ਕਿਹੜੇ ਪਾਸੇ ਦੁਕਾਨ ਉਹਦੀ? ਮ- ਅ, ਜੀਰਾ ਰੋਡ ਤੇ? ਕਿਹੜੇ ਪਾਸੇ ਆ?
ਹਾਂ
ਕਿਹੜਾ ਰੋਡ ਆ ਆਹ? ਆਹ ਕਿਹੜਾ ਰੋਡ ਆ ਧਰਮਕੋਟ ਰੋਡ ਤੇ
ਹੈ ਦੁਕਾਨ ਹੀ ਹੈ ਨਾ ਦਵਾਈਆਂ ਦਵਾਈ।
ਐਸਐਚਓ ਥਾਣਾ ਕੋਟ ਈਸੇ ਖਾਂ। ਅੱਜ ਇੱਕ ਵੀਡੀਓ ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਜਿਸ ਵਿੱਚ ਕੁਝ ਪ੍ਰਾਈਵੇਟ ਵਿਅਕਤੀਆਂ ਵੱਲੋਂ ਲੜਕੀ ਦੇ ਪ੍ਰੈਗਾ ਕੈਪਸੂਲ ਖਾਦੇ ਹੋਣ ਬਾਰੇ ਜਾਂ ਕੋਈ ਹੋਰ ਨਸ਼ਾ ਕੀਤੇ ਹੋਣ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਆ, ਜੋ ਇਸ ਸੰਬੰਧੀ ਅਸੀਂ ਲੜਕੀ ਦਾ ਐਡਰੈਸ ਵੈਰੀਫਾਈ ਕਰ ਰਹੇ ਆ। ਲੜਕੀ ਦਾ ਐਡਰੈਸ ਵੈਰੀਫਾਈ ਕਰਕੇ ਤੇ ਲੜਕੀ ਪਾਸੋਂ ਪੁੱਛਗਿੱਛ ਕਰਕੇ ਅਸੀਂ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ ਤੇ ਜੇਕਰ ਲੜਕੀ ਨੂੰ ਕਿਸੇ ਮੈਡੀਕਲ ਟ੍ਰੀਟਮੈਂਟ ਦੀ ਜ਼ਰੂਰਤ ਹੋਈ ਤਾਂ ਉਸ ਦਾ ਲਿਹਾਜ਼ਾ ਮੈਡੀਕਲ ਟ੍ਰੀਟਮੈਂਟ ਵੀ ਕਰਵਾਇਆ ਜਾਏਗਾ। Thank you so much.